ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਹੋਰ ਸਾਰੇ ਵਧੀਆ ਹੋਵੋਗੇ। ਅੱਜ ਦਾ ਬਲੌਗ ਆਪਣਾ ਹੈਗਾ YouTube ਦੀ ਪਹਿਲੀ ਕਮਾਈ। ਮੈਨੂੰ ਬਹੁਤ ਸਾਰੇ ਕਾਲ ਔਰ ਮੈਸੇਜ ਆ ਰਹੇ ਸੀ ਵੀ ਬਾਈ ਤੁਹਾਡੀ ਕਿੰਨੀ ਅਰਨਿੰਗ ਹੁੰਦੀ ਆ। ਮੈਂ ਤੁਹਾਨੂੰ ਸਾਰਿਆਂ ਨੂੰ ਅੱਜ ਸੱਚ ਸੱਚ ਦੱਸਣਾ ਚਾਹੁੰਦਾ ਵੀ ਮੇਰੀ ਅੱਜ ਕਿੰਨੀ ਅਰਨਿੰਗ ਆਈ ਆ ਅਤੇ ਕਿਵੇਂ ਆਈ ਆ। ਸਾਰਿਆਂ ਨਾਲੋਂ ਪਹਿਲਾਂ ਜਿਹੜਾ ਯੂਟਿਊਬਰ ਹੁੰਦਾ, ਉਸ ਨੂੰ ਦੋ ਆਪਸ਼ਨ ਜ਼ਰੂਰ ਪੂਰੇ ਕਰਨੇ ਪੈਂਦੇ ਨੇ। ਪਹਿਲਾ ਆਪਸ਼ਨ 1000 ਸਬਸਕ੍ਰਾਈਬਰ ਜ਼ਰੂਰ ਹੋਣੇ ਚਾਹੀਦੇ ਨੇ ਔਰ ਦੂਜਾ ਆਪਸ਼ਨ 4000 ਘੰਟਾ ਜ਼ਰੂਰ ਹੋਣਾ ਚਾਹੀਦਾ ਪੂਰਾ। ਫੇਰ ਜਾ ਕੇ ਆਪਣਾ ਚੈਨਲ ਮੋਨੋਟਾਈਜ਼ਰ ਹੁੰਦਾ ਹੈ, ਫੇਰ ਜਾ ਕੇ ਆਪਣੇ ਖਾਤੇ ਦੇ ਵਿੱਚ ਅਰਨਿੰਗ ਆਉਂਦੀ ਆ। ਫੇਰ ਐਡ ਵਗੈਰਾ ਲੱਗਦੇ ਨੇ ਆਪਣੇ ਵੀਡੀਓ ਤੇ, ਜਿਹਨੂੰ ਆਪਾਂ ਮਸ਼ਹੂਰੀ ਕਹਿੰਦੇ ਆ। ਜੋ ਐਡ ਲਵਾਉਣ ਵਾਸਤੇ 100 ਰੁਪਇਆ ਦਿੰਦਾ ਹੈ YouTube, ਉਸ ਨੂੰ 55 ਰੁਪਏ ਆਪ ਰੱਖਦਾ ਹੈ, 45 ਰੁਪਏ ਆਪਾਂ ਨੂੰ ਦਿੰਦਾ ਹੈ। ਫੇਰ ਜਾ ਕੇ ਆਪਣੇ ਐਡ ਲੱਗਦੀ ਆ, ਫੇਰ ਜਾ ਕੇ ਆਪਣੀ ਅਰਨਿੰਗ ਹੁੰਦੀ ਆ। ਮੈਂ ਦੱਸਣਾ ਚਾਹੁੰਦਾ ਵੀ ਮੇਰੀ ਕਿੰਨੀ ਅਰਨਿੰਗ ਹੋਈ ਆ, ਕਿੰਨੀ ਤਰੀਕ ਨੂੰ ਆਈ ਸੀ, ਤੁਹਾਨੂੰ ਸਾਰਾ ਕੁਝ ਦੱਸੂਗਾ। ਕੋਈ ਝੂਠ ਗੱਲ ਦੱਸਦਾ ਨਹੀਂਗਾ, ਸਭ ਕੁਝ ਸੱਚ ਦੱਸੂਗਾ ਜਿਹੜਾ ਕੁਝ ਵੀ ਆਇਆ ਮੈਨੂੰ। ਸਾਰਿਆਂ ਨਾਲੋਂ ਪਹਿਲਾਂ ਆਪਾਂ ਨੂੰ Google AdSense ਦੇ ਵਿੱਚ 100 ਡਾਲਰ ਕੰਪਲੀਟ ਕਰਨੇ ਪੈਂਦੇ ਨੇ, ਤੁਸੀਂ ਦੇਖ ਲਓ। ਸਾਰਿਆਂ ਨਾਲੋਂ ਪਹਿਲਾਂ Google AdSense ਦੇ ਵਿੱਚ ਆਪਾਂ ਨੂੰ 100 ਡਾਲਰ ਕੰਪਲੀਟ ਕਰਨੇ ਪੈਂਦੇ ਨੇ। ਮੇਰੇ 100 ਡਾਲਰ 22 ਮਈ ਨੂੰ ਕੰਪਲੀਟ ਹੋ ਗਏ ਸੀ, ਦੇਖ ਸਕਦੇ ਹੋ।
समझ रहे हो? समझ रहे हो आप? समझ रहे हो ना?
ਇਹ ਹਰ ਮਹੀਨੇ ਦੀ 11 ਤਰੀਕ ਨੂੰ ਅਪਡੇਟ ਹੁੰਦੇ ਨੇ, ਜਿਹੜੀ ਹਰ ਮਹੀਨੇ ਦੀ 11 ਜਾਂ 10 ਤਰੀਕ ਨੂੰ ਅਪਡੇਟ ਹੋ ਜਾਂਦੇ ਨੇ Google AdSense ਦੇ ਵਿੱਚ। ਉਸ ਤੋਂ ਬਾਅਦ ਇੱਕ ਮੇਲ ਆਉਂਦੀ ਆ, ਉਹਦੇ ਵਿੱਚ ਲਿਖਿਆ ਚੈੱਕ your payment. ਤੁਸੀਂ ਦੇਖ ਸਕਦੇ ਹੋ, ਮੇਰੇ ਲਈ ਇੱਕ ਮੇਲ ਆਈ ਆ। ਜਦੋਂ ਤੁਹਾਡੇ ਕੋਲ ਇਹ ਮੇਲ ਆ ਜਾਂਦੀ ਹੈ, ਸਮਝੋ ਤੁਹਾਡਾ ਜੋ ਅਰਨਿੰਗ ਹੈ ਇੱਕ ਦੋ ਦਿਨਾਂ ਵਿੱਚ ਆ ਜਾਊਗੀ। ਇਹ 22 ਤਰੀਕ ਨੂੰ ਮੇਰੇ ਲਈ ਮੇਲ ਆ ਗਈ ਸੀ ਵੀ ਤੁਹਾਡੀ ਪੇਮੈਂਟ ਅਸੀਂ ਇੱਕ ਪਾ ਦਿੱਤੀ ਗਈ ਹੈ, ਇੱਕ ਦੋ ਦਿਨਾਂ ਵਿੱਚ ਤੁਹਾਡੇ ਖਾਤੇ ਵਿੱਚ ਪਹੁੰਚ ਜਾਣਗੇ। ਫਿਰ ਮੈਂਨੇ ਵੇਟ ਕੀਤੀ, 23 ਤਰੀਕ ਵੀ ਟੱਪ ਗਈ ਔਰ 24 ਤਰੀਕ ਨੂੰ 4 ਵੱਜ ਕੇ 13 ਮਿੰਟ ਦੇ ਵਿੱਚ, 13 ਮਿੰਟਾਂ ਤੇ ਤੁਸੀਂ ਦੇਖ ਸਕਦੇ ਹੋ, 4 ਵੱਜ ਕੇ 13 ਮਿੰਟ ਤੇ ਮੇਰੇ ਲਈ ਇੱਕ ਮੈਸੇਜ ਹੋਰ ਆਉਂਦਾ ਹੈ ਜੋ ਐਕਸਿਸ ਬੈਂਕ ਦਾ, 7751 ਰੁਪਏ ਮੇਰੇ ਖਾਤੇ ਵਿੱਚ ਆ ਗਏ ਸੀ, ਜੋ YouTube ਦੀ ਪਹਿਲੀ ਕਮਾਈ ਮੇਰੀ ਇਹੀ ਸੀ। ਮੈਨੂੰ ਇਸ ਨੂੰ ਦੇਖ ਕੇ ਬਹੁਤ ਖੁਸ਼ੀ ਹੋਈ।
पैसा ही पैसा होगा।
ਔਰ ਇਹ ਕੋਈ ਬਾਹਲੀ ਵੱਡੀ ਗੱਲਬਾਤ ਨਹੀਂ ਯਾਰ, 7000 ਰੁਪਏ ਆਇਆ ਯਾਰ। ਮੈਂ 3 ਸਾਲ ਦੀ ਮਿਹਨਤ ਆ, ਮੈਂਨੇ 2021 ਚ ਸਟਾਰਟ ਕੀਤਾ ਸੀ ਔਰ 2024 ਚ ਦੇਖੋ ਮੇਰੀ ਇੰਨੀ ਕੁ ਕਮਾਈ ਆਈ ਆ, 7751 ਰੁਪਏ। ਜੇ ਤੁਸੀਂ
समझ रहे हो? समझ रहे हो आप? समझ रहे हो ना?
ਔਰ ਯਾਰ ਮੈਂ ਤੁਹਾਨੂੰ ਸਾਰਾ ਹੀ ਸੱਚ ਦੱਸ ਦਿੱਤਾ, ਮੇਰੀ ਵੀ ਜਿੰਨੀ ਵੀ ਕਮਾਈ ਆਈ ਸੀ ਤੁਹਾਨੂੰ ਸਾਰਾ ਕੁਝ ਦਿਖਾਤਾ। 7751 ਰੁਪਏ ਕਮਾਈ ਆਈ ਆ, YouTube ਦੀ ਪਹਿਲੀ ਕਮਾਈ। ਅਤੇ ਮੇਰੀ ਬਾਈ ਜੀ ਤੁਹਾਡਾ ਸਾਰਿਆਂ ਦਾ ਧੰਨਵਾਦ, thank you ਬਾਈ ਜੀ, ਬਹੁਤ ਬਹੁਤ ਧੰਨਵਾਦ, ਮੈਨੂੰ ਇਸ ਤਰ੍ਹਾਂ ਹੀ ਪਿਆਰ ਦਿੰਦੇ ਰਹੇ ਹੋ।